ਹਾਂਜੀ ਸੰਗਤ ਜੀ, ਗੁਰਦੁਆਰਾ ਗੁਰੂ ਕਾ ਬਾਗ ਗੋਬਿੰਦ ਬਾਗ, ਇੱਥੇ ਇੱਕ ਬਹੁਤ ਸੋਹਣਾ ਬਗੀਚਾ ਬਣਿਆ ਆ, ਦਰਖਤ ਬਹੁਤ ਸੋਹਣੇ ਲੱਗੇ ਹੋਏ ਆ। ਤੇ ਇਹ ਸਥਾਨ ਗੁਰਦੁਆਰਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਥੋੜ੍ਹੀ ਹੀ ਦੂਰ ਤੇ ਸਥਿਤ ਹੈ। ਇਸ ਸਥਾਨ ਤੇ ਰਾਤ ਨੂੰ ਫੁਹਾਰਿਆਂ ਦੇ ਵਿੱਚ ਇੱਕ ਲੇਜ਼ਰ ਸ਼ੋਅ ਦਿਖਾਇਆ ਜਾਂਦਾ ਹੈ, ਇਤਿਹਾਸ ਨਾਲ ਜੋੜਿਆ ਜਾਂਦਾ ਰਾਤ ਨੂੰ ਤਕਰੀਬਨ ਸੱਤ ਸਾਢੇ ਸੱਤ ਵਜੇ ਦੇ ਕਰੀਬ। ਤੇ ਇਹ ਸਥਾਨ ਤੋਂ ਜੇ ਆਪਾਂ ਗੱਲ ਕਰੀਏ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਜਦੋਂ ਮਾਤ ਲੋਕ ਤੋਂ ਜਾਣ ਦਾ ਟਾਈਮ ਆਇਆ ਤਾਂ ਉਹਨਾਂ ਨੇ ਇਸ ਸਥਾਨ 'ਤੇ ਸੰਗਤ ਨੂੰ ਇਕੱਠਾ ਕੀਤਾ ਅਤੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨ ਕੇ ਅਤੇ ਉਹਨਾਂ ਨੇ ਕਿਹਾ ਕਿ ਅੱਜ ਸ਼ਾਮ ਨੂੰ ਅਸੀਂ ਇਸ ਮਾਤ ਲੋਕ ਨੂੰ ਮਾਤ ਲੋਕ ਤੋਂ ਅਸੀਂ ਪਰਲੋਕ ਸਰਦਾ ਸੁਧਾਰ ਜਾਣਾ ਹੈ। ਉਸ ਤੋਂ ਉਪਰੰਤ ਜੋ ਵੀ ਗੁਰੂ ਮਹਾਰਾਜ ਦੀ ਸੰਸਕਾਰ ਵਾਸਤੇ ਜੋ ਲੱਕੜਾਂ ਚਿ ਚਿਣੀਆਂ ਗਈਆਂ ਚੰਦਨ ਦੇ ਦਰਖਤ ਦੀਆਂ, ਉਹ ਇਸ ਸਥਾਨ ਦੇ ਉੱਪਰ ਚੰਦਨ ਦਾ ਦਰਖਤ ਵੱਢ ਕੇ ਉੱਥੇ ਲੱਕੜਾਂ ਚਿਣੀਆਂ ਗਈਆਂ। ਇਸ ਸਥਾਨ ਦੇ ਉੱਪਰ ਅੱਜ ਵੀ ਬਹੁਤ ਸਾਰੇ ਦਰਖਤ ਪੁਰਾਣੇ ਮੌਜੂਦ ਨੇ, ਤੁਸੀਂ ਸਾਰੇ ਜਾ ਕਰ ਦਰਸ਼ਨ ਕਰ ਸਕਦੇ ਹੋ। ਇਹ ਗੁਰਦੁਆਰਾ ਜਿਹੜਾ ਇੱਥੇ ਅੱਜ ਵੀ ਲੋਕ ਆਪਣੀ ਸ਼ਰਧਾ ਮੁਤਾਬਕ ਜਿਹੜੇ ਫਲਦਾਰ ਬੂਟੇ ਜਾਂ ਹੋਰ ਤਰ੍ਹਾਂ ਦੇ ਬੂਟੇ ਚੜ੍ਹਾਉਂਦੇ ਨੇ ਲਿਆ ਕੇ, ਅਤੇ ਕਾਫੀ ਇਸ ਸਥਾਨ ਦੇ ਉੱਪਰ ਬੂਟੇ ਜਿਹੜੇ ਆ ਉਹ ਲਾਏ ਵੀ ਜਾਂਦੇ ਨੇ। ਅਤੇ ਇਹ ਤੁਸੀਂ ਇਤਿਹਾਸ ਆ, ਇਤਿਹਾਸ ਵੱਲ ਝਾਤ ਮਾਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।